ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਸਾਧ ਸੰਗਤ ਜੀ, ਆਓ ਗੁਰਬਾਣੀ ਵੀਚਾਰੀਏ। YouTube ਦੇ ਇਸ ਚੈਨਲ ਦੇ ਮਾਧਿਅਮ ਦੇ ਰਾਹੀਂ ਆਪ ਸੰਗਤਾਂ ਦੇ ਨਾਲ ਗੁਰਬਾਣੀ ਦੀ ਸਾਂਝ ਪਾਈ ਜਾਂਦੀ ਹੈ, ਜਿੱਥੇ ਸਿੱਧ ਗੋਸ਼ਟ ਬਾਣੀ ਆਪ ਸੰਗਤਾਂ ਦੇ ਨਾਲ ਸਾਂਝੀ ਕੀਤੀ ਜਾਂਦੀ ਹੈ, ਉੱਥੇ ਨਾਲ ਹੀ ਗੁਰਬਾਣੀ ਦੇ ਵਿੱਚ ਕੁਝ ਸ਼ਬਦ, ਉਹਨਾਂ ਦਾ ਵਿਚਾਰ ਵੀ ਕੀਤਾ ਜਾਂਦਾ, ਕਿਹੜੀ ਭਾਸ਼ਾ ਦੇ ਨੇ, ਕਿਵੇਂ ਪੜ੍ਹਨੇ ਨੇ ਤੇ ਉਹਨਾਂ ਨੂੰ ਕਿਵੇਂ ਵਿਚਾਰਨਾ ਹੈ। ਅੱਜ ਆਪ ਸੰਗਤਾਂ ਦੇ ਨਾਲ ਇੱਕ ਸ਼ਬਦ ਹੈ ਜੱਜਾ ਨੰਨਾ ਜਨ। ਗੁਰਬਾਣੀ ਦੇ ਵਿੱਚ ਇਸ ਤਰ੍ਹਾਂ ਲਿਖਿਆ ਮਿਲਦਾ, ਜੱਜਾ ਨੰਨਾ ਜਨ। ਪਰ ਇਹ ਸ਼ਬਦ ਜਦੋਂ ਸੰਸਕ੍ਰਿਤ ਸ਼ਬਦ ਹੋਵੇਗਾ, ਭਾਵ ਸੰਸਕ੍ਰਿਤ ਭਾਸ਼ਾ ਦਾ ਸ਼ਬਦ ਹੋਵੇਗਾ, ਇਹਨੂੰ ਜੱਜਾ ਨੰਨਾ ਜਨ ਪੜ੍ਹਿਆ ਜਾਣਾ। ਜਨ, ਜਨ ਮਤਲਬ ਦਾਸ, ਪਰਮਾਤਮਾ ਦਾ ਸੇਵਕ। ਪਰ ਜਦੋਂ ਇਹੀ ਸ਼ਬਦ ਫਾਰਸੀ ਦਾ ਸ਼ਬਦ ਹੋਵੇਗਾ, ਫਾਰਸੀ ਭਾਸ਼ਾ ਵਿੱਚ ਵਰਤਿਆ ਹੋਵੇਗਾ, ਉਦੋਂ ਜੱਜੇ ਦੇ ਪੈਰ 'ਚ ਬਿੰਦੀ ਲਾ ਕੇ ਜੱਜਾ ਥੋੜ੍ਹਾ ਭਾਰਾ ਜਿਹਾ ਕਰਕੇ ਜ਼ਨ, ਜ਼ਨ, ਜੱਜੇ ਪੈਰ ਬਿੰਦੀ ਲਾ ਕੇ ਇਹਨੂੰ ਪੜ੍ਹਿਆ ਜਾਣਾ ਹੈ। ਤੋ ਫਾਰਸੀ ਦੇ ਸ਼ਬਦਾਂ ਨੂੰ ਪੜ੍ਹਨ ਵਾਸਤੇ ਹੀ ਪੈਰ ਦੇ ਵਿੱਚ ਬਿੰਦੀ ਵਰਤੀ ਜਾਂਦੀ ਹੈ। ਆਓ ਅਸੀਂ ਸੰਸਕ੍ਰਿਤ ਦੇ ਸ਼ਬਦ ਵੀ ਔਰ ਫਾਰਸੀ ਦੇ ਸ਼ਬਦ ਵੀ ਗੁਰਬਾਣੀ ਦੇ ਵਿੱਚੋਂ ਵਿਚਾਰਦੇ ਹਾਂ। ਸਭ ਤੋਂ ਪਹਿਲੇ ਹੈ ਜਿਹੜੀ ਪਹਿਲੀ ਪੰਕਤੀ ਹੈ, ਹਰ ਅਮਿਓ ਰਸਾਇਣ ਪੀਵੀਐ, ਮੂੰਹ ਡਿਠੈ ਜਨ ਕੈ ਜੀਵੀਐ। ਇਹ ਜਨ ਸ਼ਬਦ ਸੰਸਕ੍ਰਿਤ ਦਾ ਹੈ, ਇਹਦੇ ਪੈਰ 'ਚ ਬਿੰਦੀ ਨਹੀਂ ਲਾਣੀ, ਇਹਨੂੰ ਜਨ ਕਹਿਣਾ। ਹਰੀ ਰੂਪੀ ਅੰਮ੍ਰਿਤ, ਰਸਾਇਣ ਰਸਾਂ ਦਾ ਰਸ, ਪੀਵੀਐ, ਤੇ ਫਿਰ ਮੂੰਹ ਡਿਠੈ ਜਨ ਕੈ ਜੀਵੀਐ। ਭਾਈ ਹਰੀ ਦਾ ਨਾਮ, ਪਰਮਾਤਮਾ ਦਾ ਨਾਮ ਰਸਾਂ ਦਾ ਰਸ ਹੈ, ਉਹਨੂੰ ਪੀਵੋ, ਨਾਮ ਰਸ ਪੀਵੋ, ਅੰਮ੍ਰਿਤ ਰਸ ਨੂੰ ਪੀਵੋ, ਭਾਵ ਨਾਮ ਜਪੋ। ਔਰ ਪਰਮਾਤਮਾ ਦਾ ਨਾਮ ਜਪਣ ਵਾਲਾ ਜਿਹੜਾ ਜਨ ਹੈ ਨਾ, ਉਸ ਜਨ ਨੂੰ ਦੇਖ ਕੇ ਜੀਣਾ, ਭਾਵ ਉਹਨੂੰ ਦੇਖ ਕੇ ਖੁਸ਼ ਹੋਣਾ, ਉਹਦਾ ਦਰਸ਼ਨ ਕਰਨਾ। ਤੇ ਇੱਥੇ ਜੱਜਾ ਨੰਨਾ ਜਨ ਸੰਸਕ੍ਰਿਤ ਦਾ ਸ਼ਬਦ ਹੈ, ਦਾਸ, ਸੇਵਕ। ਦੂਜੀ ਪੰਕਤੀ ਵਿੱਚ ਬਿਰਥੀ ਕਦੇ ਨਾ ਹੋਵਈ ਜਨ ਕੀ ਅਰਦਾਸ। ਇੱਥੇ ਵੀ ਜਨ ਸ਼ਬਦ ਹੈ, ਭਾਵ ਦਾਸ, ਸੇਵਕ। ਜਿਹੜਾ ਸੇਵਕ ਹੈ ਪ੍ਰਮਾਤਮਾ ਦਾ, ਉਹਦੀ ਅਰਦਾਸ ਕਦੇ ਵੀ ਬਿਰਥੀ ਨਹੀਂ ਜਾਂਦੀ। ਨਾਨਕ ਜੋਰ ਗੋਬਿੰਦ ਕਾ ਪੂਰਨ ਗੁਣ ਤਾਸ। ਤੇ ਇੱਥੇ ਵੀ ਜੱਜਾ ਨੰਨਾ ਜਨ ਜਿਹੜਾ ਸ਼ਬਦ ਹੈ, ਇਹ ਸੰਸਕ੍ਰਿਤ ਭਾਸ਼ਾ ਦਾ ਸ਼ਬਦ ਹੈ। ਤੋ ਅਸੀਂ ਦੇਖਿਆ ਪਹਿਲੀ ਤੇ ਦੂਜੀ ਪੰਕਤੀ ਦੋਨਾਂ ਦੇ ਵਿੱਚ ਜਿਹੜਾ ਜਨ ਸ਼ਬਦ ਵਰਤਿਆ ਉਹ ਸੰਸਕ੍ਰਿਤ ਦਾ ਹੈ, ਜਿਹਦਾ ਅਰਥ ਹੈ ਦਾਸ, ਜਿਹਦਾ ਅਰਥ ਹੈ ਸੇਵਕ।
ਸੋ ਹੁਣ ਅਗਲੀ ਤੀਜੀ ਤੇ ਚੌਥੀ ਪੰਕਤੀ ਅਸਾਂ ਵਿਚਾਰਨੀ, ਉਹਦੇ ਵਿੱਚ ਫਾਰਸੀ ਭਾਸ਼ਾ ਦਾ ਸ਼ਬਦ ਹੈ ਜਨ। ਜਿਵੇਂ ਜ਼ਨ ਪਿਸਰ ਪਦਰ ਬਿਰਾਦਰਾਂ ਕਸ ਨੇਸ ਦਸਤੰਗੀਰ। ਧੰਨ ਗੁਰੂ ਨਾਨਕ ਸਾਹਿਬ ਜੀ ਦਾ ਇਹ ਪਾਵਨ ਸ਼ਬਦ ਹੈ। ਸਤਿਗੁਰੂ ਵਿੱਚ ਇਹਦੇ ਵਿੱਚ ਉਪਦੇਸ਼ ਦਿੰਦੇ ਨੇ। ਇੱਥੇ ਜ਼ਨ, ਜੱਜੇ ਪੈਰ ਬਿੰਦੀ ਲਾ ਕੇ ਬੋਲਣਾ ਜ਼ਨ। ਤੋ ਜ਼ਨ ਇਸਤਰੀ, ਪਿਸਰ ਪੁੱਤਰ, ਪਦਰ ਪਿਤਾ, ਬਿਰਾਦਰਾਂ, ਬਿਰਾਦਰ ਹੁੰਦਾ ਭਰਾ, ਬਿਰਾਦਰਾਂ ਭਰਾਵਾਂ ਵਿੱਚ, ਕਸ ਕੋਈ ਨਹੀਂ, ਕਸ ਕੋਈ ਨੇਸ ਨਹੀਂ, ਦਸਤੰ, ਦਸਤ ਕਹਿੰਦੇ ਬਾਂਹ ਨੂੰ, ਗੀਰ ਕਹਿੰਦੇ ਪਕੜਨੇ ਨੂੰ। ਦੇਖੋ, ਜਦੋਂ ਆਖਰੀ ਸਮਾਂ ਆਉਣਾ ਨਾ, ਜਦੋਂ ਇਹ ਸੰਸਾਰ ਛੱਡਣਾ, ਗੁਰੂ ਨਾਨਕ ਸਾਹਿਬ ਕਹਿੰਦੇ ਉਸ ਵੇਲੇ ਇਸਤਰੀ, ਪੁੱਤਰ, ਪਿਤਾ, ਭਰਾ ਕੋਈ ਬਾਂਹ ਫੜਨ ਵਾਲਾ ਨਹੀਂ, ਭਾਵ ਕੋਈ ਘਰ ਵਿੱਚ ਰੱਖਣ ਵਾਲਾ ਨਹੀਂ, ਕਿਸੇ ਨੇ ਵੀ ਨਹੀਂ ਰੱਖਣਾ ਹੈ। ਇਸ ਤਰੀਕੇ ਦੇ ਨਾਲ ਇਹ ਸ਼ਬਦ ਫਾਰਸੀ ਦਾ ਹੈ ਜ਼ਨ, ਜੱਜੇ ਪੈਰ ਬਿੰਦੀ ਲਾ ਕੇ ਕਹਿਣਾ ਜ਼ਨ। ਤੋ ਚੌਥੀ ਪੰਕਤੀ ਦੇਖੀਏ, ਬਲਵੰਡ ਖੀਵੀ ਨੇਕ ਜ਼ਨ ਜਿਸ ਬਹੁਤੀ ਛਾਉ ਪਤਰਾਲੀ। ਬਲਵੰਡ ਸੱਤਾ ਤੇ ਬਲਵੰਡਾ, ਜਿਨ੍ਹਾਂ ਦਾ ਅਸੀਂ ਜ਼ਿਕਰ ਕਰਦੇ ਹਾਂ, ਜਿਹੜੇ ਗੁਰੂ ਘਰ ਦੇ ਕੀਰਤਨੀਏ ਸੀ। ਜਦੋਂ ਉਹਨਾਂ ਨੇ ਗੁਰੂ ਘਰ ਦੇ ਵਿੱਚ ਆਉਣੋਂ ਮਨ੍ਹਾ ਕੀਤਾ ਸੀ ਤੇ ਪਿਛਲੇ ਗੁਰੂਆਂ ਦੀ, ਗੁਰੂ ਅਰਜਨ ਦੇਵ ਜੀ ਤੋਂ ਪਹਿਲਾਂ ਸਾਰਿਆਂ ਦੀ ਨਿੰਦਿਆ ਵੀ ਕੀਤੀ ਉਹਨਾਂ ਨੇ, ਤੇ ਫਿਰ ਉਹ ਬੜੇ ਦੁਖੀ ਹੋਏ ਬਾਅਦ ਦੇ ਵਿੱਚ। ਤੇ ਫਿਰ ਭਾਈ ਲੱਧਾ ਜੀ ਪਰਉਪਕਾਰੀ ਨੇ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਕੋਲੋਂ ਉਹਨਾਂ ਨੂੰ ਬਖਸ਼ਾਇਆ। ਉਹ ਗੁਰੂ ਘਰ ਦੇ ਵਿੱਚ ਆਏ ਤੇ ਫਿਰ ਉਹਨਾਂ ਨੇ ਜਿਸ ਜ਼ਬਾਨ ਦੇ ਨਾਲ ਗੁਰੂ ਘਰ ਦੀ ਜਾਂ ਗੁਰੂਆਂ ਦੀ ਨਿੰਦਿਆ ਕੀਤੀ ਸੀ ਨਾ, ਉਸੇ ਜ਼ਬਾਨ ਨਾਲ ਗੁਰੂਆਂ ਦੇ ਜਸ ਨੂੰ ਗਾਇਆ। ਤੋ ਇਹ ਉਸ ਗਾਏ ਹੋਏ ਜਸ ਦੇ ਵਿੱਚੋਂ ਇੱਕ ਪੰਕਤੀ ਹੈ, ਜਦੋਂ ਉਹਨਾਂ ਨੇ ਗੁਰੂ ਅੰਗਦ ਸਾਹਿਬ ਦੀ ਸਿਫਤ ਕੀਤੀ, ਗੁਣ ਗਾਏ, ਤੇ ਉੱਥੇ ਉਹਨਾਂ ਨੇ ਗੁਰੂ ਅੰਗਦ ਸਾਹਿਬ ਜੀ ਦੀ ਧਰਮ ਸੁਪਤਨੀ ਸਾਡੇ ਮਾਤਾ ਜੀ, ਮਾਤਾ ਖੀਵੀ ਜੀ, ਗੁਰੂ ਸਾਹਿਬ ਦੇ ਮਹਿਲ, ਉਹਨਾਂ ਦਾ ਜ਼ਿਕਰ ਕੀਤਾ। ਬਲਵੰਡ ਜਿਹੜਾ ਹੈ ਉਹ ਕੀਰਤਨੀਆ, ਉਹਦਾ ਨਾਮ ਹੈ। ਖੀਵੀ, ਖੀਵੀ ਮਾਤਾ ਜੀ ਹਨ ਜੋ ਗੁਰੂ ਅੰਗਦ ਸਾਹਿਬ ਦੇ ਮਹਿਲ ਹਨ। ਨੇਕ ਜਨ ਇਸਤਰੀ, ਇੱਥੇ ਜਨ ਦਾ ਅਰਥ ਹੈ ਇਸਤਰੀ। ਜੋ ਮਾਤਾ ਜੀ, ਮਾਤਾ ਖੀਵੀ ਜੀ ਬੜੇ ਨੇਕ ਸੁਭਾਅ ਵਾਲੇ ਸਨ, ਉਹਨਾਂ ਦਾ ਸੁਭਾਅ ਬੜਾ ਨੇਕ ਸੀ। ਤੋ ਜਿਸ ਬਹੁਤੀ ਛਾਉ ਪਤਰਾਲੀ, ਜਿਵੇਂ ਅੰਬ ਦਾ ਹੁੰਦਾ ਨਾ, ਅੰਬ ਦੇ ਪੱਤੇ ਜਿਹੜੇ ਆ, ਗੁਰਬਾਣੀ ਜ਼ਿਕਰ ਵੀ ਹੈ, ਅੰਬੀ ਛਾਂਵੜੀ ਇਹ, ਛਾਂਵੜੀ ਇਹ, ਅੰਬਾਂ ਦੀ ਛਾਂ ਜ਼ਿਕਰ ਹੈ। ਜਿਸ ਬਹੁਤੀ ਛਾਂ ਪਤਰਾਲੀ, ਜਿਵੇਂ ਅੰਬ ਦੇ ਪੱਤੇ ਬੜੇ ਘਣੇ ਹੁੰਦੇ, ਉਹਦੀ ਛਾਂ ਬੜੀ ਗੂੜ੍ਹੀ ਹੁੰਦੀ, ਉਹਦੇ ਵਿੱਚ ਧੁੱਪ ਨਹੀਂ ਕ੍ਰੋਸ ਕਰਦੀ, ਲੰਘਦੀ ਨਹੀਂ ਹੈ, ਤੇ ਛਾਂ ਜਿਹੜੀ ਹੈ ਵਿੱਚ ਜਦੋਂ ਅਸੀਂ ਥੱਲੇ ਬੈਠਾਂਗੇ ਉੱਥੇ ਧੁੱਪ ਨਹੀਂ ਲੱਗਣੀ ਹੈ। ਇਸੇ ਤਰ੍ਹਾਂ ਮਾਤਾ ਖੀਵੀ ਜੀ ਇਸ ਤਰ੍ਹਾਂ ਸਨ, ਉਹਨਾਂ ਦੀ ਛਾਂ ਬੜੀ ਘਣੀ ਸੀ, ਭਾਵ ਉਹ ਬਹੁਤ ਠੰਡੇ ਸੁਭਾਅ ਵਾਲੇ ਸਨ, ਉਹਨਾਂ ਕੋਲ ਬੈਠਿਆਂ ਵੀ ਠੰਡ ਪੈਂਦੀ ਸੀ। ਤੋ ਇੱਥੇ ਸ਼ਬਦ ਜ਼ਨ ਫਾਰਸੀ ਦਾ ਤੇ ਅਰਥ ਇਸਤਰੀ ਜਾਤ। ਤੋ ਸਤਿਗੁਰੂ ਪਾਤਸ਼ਾਹ ਇਸ ਤਰ੍ਹਾਂ ਗੁਰਬਾਣੀ ਦੇ ਵਿੱਚ ਜਿੱਥੇ ਵੀ ਕਿਤੇ ਗਏ, ਉਹਨਾਂ ਦੀ ਭਾਸ਼ਾ ਦੇ ਵਿੱਚ ਸਤਿਗੁਰ ਨੇ ਗੱਲ ਕੀਤੀ ਹੈ। ਤੋ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਬਹੁਤੀਆਂ ਭਾਸ਼ਾਵਾਂ ਹਨ। ਤੋ ਅਸੀਂ ਦੇਖਿਆ ਜਿਹੜਾ ਜਨ ਸ਼ਬਦ ਹੈ, ਜਦੋਂ ਸੰਸਕ੍ਰਿਤ ਵਿੱਚ ਹੋਵੇਗਾ ਇਹਨੂੰ ਜਨ ਕਹਿਣਾ, ਜਦੋਂ ਇਹ ਫਾਰਸੀ ਭਾਸ਼ਾ ਦੇ ਵਿੱਚ ਸ਼ਬਦ ਆਵੇਗਾ ਪਤਾ ਲੱਗ ਜਾਵੇਗਾ ਵੀ ਇੱਥੇ ਇਸਤਰੀ ਦੀ ਗੱਲ ਹੋ ਰਹੀ ਹੈ, ਤੇ ਥੋੜ੍ਹਾ ਜੱਜਾ ਭਾਰਾ ਕਰਕੇ ਜ਼ਨ। ਤੋ ਜ਼ਨ ਸ਼ਬਦ, ਜਨ ਔਰ ਜ਼ਨ, ਇਸ ਤਰੀਕੇ ਦੇ ਨਾਲ ਇਸ ਭੇਦ ਨੂੰ ਸਮਝਦੇ ਹੋਏ ਬੜੇ ਪਿਆਰ ਦੇ ਨਾਲ ਸਮਝ ਕੇ ਬਾਣੀ ਨੂੰ ਪੜ੍ਹਨਾ ਔਰ ਵਿਚਾਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।